ਲਓ ਜੀ, ਆ ਗਏ ਜਾਨਵਰ। ਛਤਰੀ ਤੇ ਆ ਜਾ, ਆ ਗਿਆ, ਫੇਰ ਉੜ ਗਿਆ। ਆ ਆ ਆ ਆ ਆ ਆ ਆ ਤਾਂ ਕਬੂਤਰੀਆਂ ਅੰਡੇ ਵਾਲੀਆਂ ਵੀ ਬਾਹਰੇ ਆ ਗਈਆਂ ਜੀ। ਆ ਆ ਆ ਆ। ਉਹ ਚੱਲੀ ਆਂਡੇ ਵਾਲੀ ਕਬੂਤਰੀ ਅੰਦਰ, ਨੀਲੀ ਆ ਗਈ ਬਾਹਰੇ। ਆ ਆ ਆ ਆ ਆ ਆ ਆ ਆ। ਓਏ, ਕੱਟੇ ਨੇ ਡਰਾ ਤੇ ਤੇ ਭੈਣ ਦਾ ਪਰਾਂ ਮਰ ਜਾ ਇੱਧਰ ਨੂੰ, ਉਰਾਂ ਨੂੰ, ਉਰਾਂ ਨੂੰ, ਮੇਰਾ ਸਾਲਾ ਉਹਨਾਂ ਤੇ ਉਹ ਕਰੀ ਜਾਂਦਾ। ਮੌਜੀ ਕਬੂਤਰੀ ਚੱਲੀ ਅੰਦਰ। ਲਓ ਜੀ ਬਾਬਿਓ, ਨੀਲਾ ਬੱਚਾ ਵੀ ਆਪਣਾ ਉੱਡਣ ਵਾਲਾ। ਇੱਕ ਦਿਨ ਉੱਡਿਆ ਸੀਗਾ, ਬਹੁਤ ਔਖਾ ਲਾਹਿਆ।